ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਤੇ ਅੱਜ ਆਪਾਂ ਬੇਰਾ bebe de rasoi ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ bebe de rasoi ਦੇ ਵਿੱਚ Chulle faliyan ਬਣਾਉਣ ਦੀ ਰੈਸਪੀ ਬਣਾਉਣੇ ਆਂਗੇ। ਤੇ ਇਹਨਾਂ ਨੂੰ ਪਹਿਲਾਂ ਆਪਾਂ ਚੀਰਦੇ ਆਂਗੇ, ਬਾਜ਼ਾਰੋਂ ਲੈ ਕੇ ਆਏ ਸੀਗੇ ਹੁਣੀ। ਆਹ ਦੇਖੋ, ਇਹ Chulle faliyan ਜਿਹੜੀਆਂ ਹੁੰਦੀਆਂ ਬਿਲਕੁਲ ਪਤਲੀਆਂ ਪਤਲੀਆਂ, ਕੱਚੀਆਂ ਕੱਚੀਆਂ, ਇਹ ਕੱਟ ਕੇ ਚੀਰ ਕੇ ਬਣਾਈਆਂ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਵਿੱਚ ਇਹ ਇਹਨਾਂ ਦੇ ਹੁਣ ਆਪਾਂ ਮੂਹਰਲੇ ਪਾਸੇ ਤੇ ਮਗਰਲੇ ਪਾਸੇ ਇੱਧਰ ਆ ਸਿੱਲੀ ਜਾਂਦੇ ਆਂ ਦੇ ਸਿੱਲ ਤੇ ਲਾਹ ਤੇ ਨਾਲੋਂ। ਤੇ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਇਸ ਤਰ੍ਹਾਂ ਚੀਰ ਲਾਂਗੇ। ਤੇ ਇਹ ਫਲੀ ਮਤਲਬ ਜਿਵੇਂ ਹੁਣ ਇਸ ਟਾਈਮ ਤੇ ਇਹ ਵੱਡੇ ਸ਼ਹਿਰਾਂ 'ਚ ਤਾਂ ਮਿਲਦੀ ਆ ਭੈਣੇ, ਸਾਡੇ ਇੱਧਰ ਸ਼ਹਿਰਾਂ 'ਚ ਮਿਲਦੀ ਨੀ ਗੀ। ਤੇ ਅੱਜ ਅਸੀਂ ਵੱਡੇ ਸ਼ਹਿਰ 'ਚ ਗਏ ਸੀਗੇ ਤੇ ਤਾਂ ਕਰਕੇ ਉੱਥੋਂ ਸਾਨੂੰ ਇਹ ਫਲੀ ਮਿਲੀ ਹੈਗੀ, ਅਸੀਂ ਉੱਥੋਂ ਲੈ ਕੇ ਆਏ ਆਂਗੇ। ਤੇ ਇਹ ਫਲੀ ਵੈਸੇ ਮੇਰੀ ਫੇਵਰੇਟ ਆ, ਤੇ ਮੈਂ ਤਾਂ ਜਦੋਂ ਕਿਤੇ ਸ਼ਹਿਰ ਜਾਂਦੇ ਆਂਗੇ ਉੱਥੋਂ ਲੈ ਕੇ ਆਉਣਾ ਲਾਜ਼ਮੀ। ਤੇ ਜਿਹੜੀ ਇਹ ਇਸੇ ਫਲੀ ਨੇ ਪੱਕ ਕੇ ਭੈਣੇ ਫਿਰ ਬੀਆਂ ਵਾਲੀ ਬਣ ਜਾਣਾਗਾ, ਜਿਨ੍ਹਾਂ ਦੇ ਵਿੱਚੋਂ ਫਿਰ ਆਪਾਂ ਬੀ ਕੱਢ ਕੇ ਤੇ ਉਹ ਫਿਰ ਆਪਾਂ ਤਰੀ ਵਾਲੀ ਵੀ ਬਣਾ ਲੈਂਦੇ ਆ। ਤੇ ਕੋਈ ਉਹਦੇ ਵਿੱਚ ਬੀਆਂ ਵਾਲੀ ਹੁੰਦੀ ਫਲੀ, ਕੋਈ ਕੱਚੀ ਹੁੰਦੀ ਆ। ਜਿਹੜੀ ਕੱਚੀ ਹੁੰਦੀ ਉਹਨੂੰ ਚੀਰ ਲੈਂਦੇ ਆ, ਜਿਹੜੀ ਬੀਆਂ ਵਾਲੀ ਹੁੰਦੀ ਤੇ ਬੀ ਕੱਢ ਲੈਂਦੇ ਆ। ਜਿਹੜੀ ਇਹ ਫਲੀ ਆ, ਮਤਲਬ ਹੁਣ ਇਸ ਟਾਈਮ ਤੇ ਇਹ ਫਲੀ ਮਿਲੀ ਹੈ ਸਾਨੂੰ, ਇਹ ਬਿਲਕੁਲ ਕੱਚੀ ਮਿਲੀ ਹੈਗੀ। ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਆਹ ਆਪਾਂ ਅੱਧਾ ਕਿੱਲੋ ਲੈ ਕੇ ਆ ਜਾਂਗੇ ਫਲੀ ਇਹ। ਜਿਵੇਂ ਇਹਦਾ ਆਹ ਮੂਹਰਲਾ ਪਾਸਾ, ਇੱਧਰਲਾ ਪਾਸਾ ਏ ਤੇ ਆਏ ਪਿਛਲਾ ਪਾਸਾ ਆਏ, ਆਪਾਂ ਇਹਨੂੰ ਡੁੰਗ ਲੈਣਾਗਾ ਚਾਕੂ ਦੇ ਨਾਲ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਫਿਰ ਆਪਾਂ ਇੱਧਰ ਧਰੀ ਜਾਂਦੇ ਆਂਗੇ ਤੇ ਨਾਲ ਹੀ ਆਪਾਂ ਇਹ ਚੀਰੀ ਜਾਂਦੇ ਆਂਗੇ। ਤੇ ਇਹ ਚੀਰਦੇ ਹਾਂ ਆਪਾਂ ਪਹਿਲਾਂ ਸਾਰੀ ਨੂੰ, ਤੇ ਫਿਰ ਤੁਹਾਨੂੰ ਇਹ ਬਣਾਉਣ ਦੀ ਰੈਸਪੀ ਦੱਸ ਦਿਆਂਗੇ। ਤੇ ਠੀਕ ਆ ਭੈਣੇ, ਫਿਰ ਆਪਾਂ ਚੀਰ ਲਈਏ ਸਾਰੀਆਂ ਫਲੀਆਂ। ਆਹ ਸਬਜ਼ੀ ਦੇਖੋ ਭੈਣੇ, ਆਪਾਂ ਕੱਟ ਲਈ ਹੈ ਚੰਗੀ ਤਰ੍ਹਾਂ, ਕੱਟ ਕੇ ਧੋ ਵੀ ਲੈਤੀ। ਇਹ ਪਹਿਲਾਂ ਵੀ ਧੋਤੀ ਸੀਗੀ ਤੇ ਦੁਬਾਰੇ ਫੇਰ ਆਪਾਂ ਧੋ ਲਈ। ਤੇ ਚਾਰ ਆਪਾਂ ਛੋਟੇ ਆਲੂ ਲੈਤੇ ਨੇ ਇਹਦੇ ਵਿੱਚ ਪਾਉਣ ਲਈ, ਤੇ ਚਾਰ ਹੀ ਆਪਾਂ ਪਿਆਜ਼ ਲੈਤੇ ਨੇਗੇ, ਤੇ ਸੱਤ ਆਪਾਂ ਹਰੀਆਂ ਮਿਰਚਾਂ ਲੈਤੀਆਂ ਨੇਗੀਆਂ। ਪਿਆਜ਼ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਚੀਰੇ ਨੇਗੇ। ਆਹ ਦੇਖੋ ਤੁਸੀਂ, ਇਸ ਸਬਜ਼ੀ ਦੇ ਵਿੱਚ ਸੋਹਣੇ ਲੱਗਦੇ ਨੇ ਲੰਬੇ ਲੰਬੇ ਚੀਰੇ ਹੋਏ, ਵਧੀਆ ਲੱਗਦੇ ਨੇਗੇ। ਤੇ ਹੁਣ ਆਪਾਂ ਧਰਦੇ ਹਾਂ ਕੜਾਹੀ ਤੇ ਤੇਲ ਪਾ ਕੇ। ਆਪਾਂ ਕੜਾਹੀ ਧਰ ਲਈ। ਕੜਾਹੀ ਧਰ ਕੇ ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ ਭਰ ਕੇ ਸਰ੍ਹੋਂ ਦੇ ਤੇਲ ਦੀ ਪਾਤੀ। ਇਹ ਆਪਣਾ ਮਠੀਰਿਆ ਹੋਇਆ ਸਰ੍ਹੋਂ ਦਾ ਤੇਲ ਆ। ਬਸ ਭੈਣੇ ਇੰਨਾ ਕੁ ਰਹਿ ਗਿਆ ਹੁਣ ਥੋੜਾ ਜਿਹਾ ਹੀ। ਤੇ ਇਹ ਆਪਾਂ ਸਾਰਾ ਵਰਤ ਲਿਆ ਮਠੀਰਿਆ ਹੋਇਆ। ਤੇ ਆਪਾਂ ਇਹਦੇ ਵਿੱਚ ਪਕੌੜੀਆਂ ਕੱਢੀਆਂ ਸੀਗੀਆਂ, ਤੇ ਤਾਂ ਕਰਕੇ ਆਪਣੇ ਕੋਲ ਬਚਿਆ ਪਿਆ ਸੀਗਾ। ਆਪਾਂ ਥੋੜਾ ਥੋੜਾ ਕਰਕੇ ਆਪਾਂ ਸਬਜ਼ੀ ਸਬਜ਼ੀਆਂ ਬਣਾ ਬਣਾ ਕੇ ਤੇ ਇਹ ਬਿੱਲੇ ਲਾਤਾ ਸਾਰਾ ਤੇਲ। ਤੇ ਹੁਣ ਆਪਾਂ ਪਾਉਣੇ ਆਗੇ ਇੱਕ ਚਮਚਾ ਜੀਰੇ ਦਾ ਇਹਦੇ ਵਿੱਚ। ਜੀਰੇ ਦਾ ਚਮਚਾ ਪਾ ਲਿਆ ਤੇ ਨਾਲ ਹੀ ਆਪਾਂ ਪਿਆਜ਼ ਤੇ ਹਰੀ ਮਿਰਚ ਪਾ ਲਾਂਗੇ।
ਜਿੰਨਾ ਚਿਰ ਆਪਣਾ ਪਿਆਜ਼ ਤੇ ਹਰੀ ਮਿਰਚ ਥੋੜ੍ਹੇ ਜਿਹੇ ਭੁੱਜਦੇ ਨੇ, ਜਦ ਤੱਕ ਆਪਾਂ ਇੱਕ ਟਮਾਟਰ ਚੀਰ ਲਈਏ। ਦੇਖੋ ਭੈਣੇ, ਆਪਣੇ ਦੋ ਕੁ ਮਿੰਟ ਦੇ ਲਈ ਆਪਾਂ ਗੰਢੇ ਪਹਿਲਾਂ ਭੁੰਨ ਲਏ, ਇਹ ਥੋੜ੍ਹੇ ਥੋੜ੍ਹੇ ਬਰਾਊਨ ਹੋ ਚੁੱਕੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਟਮਾਟਰ ਪਾਤਾ ਤੇ ਇਹ ਆਪਣਾ ਟਮਾਟਰ ਵੀ ਭੁੱਜ ਜੂਗਾ ਚੰਗੀ ਤਰ੍ਹਾਂ। ਤੇ ਟਮਾਟਰ ਭੁੰਨ ਕੇ ਫਿਰ ਦੇਖਦੇ, ਤੁਹਾਨੂੰ ਦਿਖਾਉਣੇ ਫਿਰ ਦੁਬਾਰੇ। ਆਪਣੇ ਅੱਧਿਓਂ ਜ਼ਿਆਦੇ ਇਹ ਬਰਾਊਨ ਹੋ ਚੁੱਕੇ ਨੇਗੇ ਪਿਆਜ਼ ਤੇ ਟਮਾਟਰ। ਟਮਾਟਰ ਵੀ ਆਪਣੇ ਥੋੜ੍ਹੇ ਥੋੜ੍ਹੇ ਭੁੱਜ ਚੁੱਕੇ ਨੇਗੇ, ਬਸ ਆਪਣੇ ਭੁੱਜਣ ਵਾਲੇ ਨੇ ਟਮਾਟਰ ਤਾਂ ਬਿਲਕੁਲ ਹੀ, ਤੇ ਪਿਆਜ਼ ਵੀ ਆਪਣੇ ਭੁੱਜ ਚੁੱਕੇ ਨੇਗੇ। ਤੇ ਹੁਣ ਆਪਾਂ ਇੱਥੇ ਪਾਵਾਂਗੇ ਸਬਜ਼ੀ। ਹੁਣ ਆਪਾਂ ਸਾਰੇ ਸਾਰੀ ਸਬਜ਼ੀ ਦੇ ਵਿੱਚ ਪਾ ਦਾਂਗੇ। ਤੇ ਹੁਣ ਇਹਨੂੰ ਆਪਾਂ ਜਿਵੇਂ ਭਿੰਡੀਆਂ ਭਰੁੰਡੀਆਂ ਆਪਾਂ ਜਾਂ ਆਪਾਂ ਅਰਬੀ ਉਰਬੀ ਰੋਸਟਡ ਕਰਦੇ, ਇਸ ਤਰ੍ਹਾਂ ਹੀ ਆਪਾਂ ਇਹਨੂੰ ਦੋ ਚਾਰ ਮਿੰਟ ਦੇ ਲਈ ਆਪਾਂ ਤੇਲ ਦੇ ਵਿੱਚ ਇਹਨੂੰ ਰੋਸਟਡ ਕਰਾਂਗੇ। ਤੇ ਇਸ ਤਰ੍ਹਾਂ ਆਪਣੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ ਤੇ ਤੁਸੀਂ ਬਣਾ ਕੇ ਦੇਖਿਓ ਇਸ ਤਰੀਕੇ ਦੇ ਨਾਲ, ਦੁੱਗਣਾ ਟੇਸਟ ਬਣ ਜਾਂਦਾ ਇਸ ਤਰ੍ਹਾਂ ਸਬਜ਼ੀ ਬਣਾਉਣ ਦੇ ਨਾਲ। ਪੰਜ ਸੱਤ ਮਿੰਟ ਇਹ ਆਪਾਂ ਫਰਾਈ ਕਰ ਲਈਏ ਤੇਲ ਦੇ ਵਿੱਚ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਲੂਣ ਮਿਰਚ। ਅੱਧੀ ਕੁ ਤਾਂ ਇਹ ਭੁੱਜ ਚੁੱਕੀ ਹੈ ਫਰਾਈ ਹੋਣ ਦੇ ਬਾਅਦ, ਜਦੋਂ ਆਪਾਂ ਫਰਾਈ ਕੀਤੀ ਉਹਦੇ ਨਾਲ ਹੀ। ਤੇ ਹੁਣ ਆਪਾਂ ਪਾਵਾਂਗੇ ਇੱਕ ਚਮਚਾ ਲੂਣ ਦੇ ਵਿੱਚ ਤੇ ਇੱਕ ਚਮਚਾ ਭਰ ਕੇ ਪਾਵਾਂਗੇ ਆਪਾਂ ਹਲਦੀ ਦਾ, ਤੇ ਅੱਧਾ ਚਮਚਾ ਆਪਾਂ ਪਾਵਾਂਗੇ ਧਨੀਏ ਪਾਊਡਰ ਦਾ। ਅੱਧਾ ਚਮਚਾ ਆਪਾਂ ਧਨੀਆ ਪਾਊਡਰ ਪਾਵਾਂਗੇ, ਹੋਰ ਆਪਾਂ ਮਸਾਲਾ ਕੋਈ ਨਹੀਂ ਪਾਉਂਦੇ ਇਹਦੇ ਵਿੱਚ। ਤੇ ਬਸ ਹੁਣ ਚੰਗੀ ਤਰ੍ਹਾਂ ਸਾਰੇ ਨੂੰ ਹਿਲਾਵਾਂਗੇ ਤੇ ਸਿਮ ਤੇ ਕਰ ਦਾਂਗੇ। ਹੁਣ ਤੱਕ ਤਾਂ ਆਪਣਾ ਇਹ ਫੁੱਲ ਤੇ ਚੱਲਿਆ ਗੈਸ, ਤੇ ਹੁਣ ਆਪਾਂ ਇੱਥੋਂ ਆਪਾਂ ਸਿਮ ਤੇ ਕਰ ਦਾਂਗੇ ਤੇ ਇਸੇ ਤੇਲ ਦੇ ਵਿੱਚ ਹੀ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਹੈਗੀ। ਤੇ ਆਪਾਂ ਭੈਣੇ ਇਹਦੇ 'ਚ ਪਾਣੀ ਜਮਾਂ ਹੀ ਨਹੀਂ ਪਾਇਆ ਬਿਲਕੁਲ ਵੀ, ਕਿਉਂਕਿ ਇਹ ਜਿਹੜੀ ਸਬਜ਼ੀ ਹੁੰਦੀ ਨੇ ਪਾਣੀ ਆਪ ਵੀ ਛੱਡ ਦਿੰਦੀ ਆ। ਹੁਣ ਜਦੋਂ ਆਪਾਂ ਸਿਮ ਤੇ ਕਰਤੀ, ਇਹਨੇ ਪਾਣੀ ਛੱਡ ਜਾਣਾ ਗਾ, ਕਿਉਂਕਿ ਨੂਣ ਪਾਤਾ, ਸਿਮ ਤੇ ਕਰਤੀ ਤਾਂ ਹੀ ਇਹ ਪਹਿਲਾਂ ਫਰਾਈ ਕੀਤੀ ਜਾਂਦੀ ਹੈਗੀ ਤੇ ਵੀ ਪਾਣੀ ਘੱਟ ਛੱਡੇ। ਤੇ ਇਹ ਫਲੀਆਂ ਹੀ ਭੈਣੇ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਇਹ ਪਾਣੀ ਛੱਡ ਜਾਂਦੀਆਂ। ਦੂਜੀਆਂ ਤਾਂ ਜਿਹੜੀਆਂ ਹੁੰਦੀਆਂ ਆਪਣੇ ਬੀਆਂ ਵਾਲੀਆਂ, ਉਹ ਤਾਂ ਆਪਾਂ ਬਣਾਉਣੇ ਹੈਗੇ ਤਰੀ ਵਾਲੀਆਂ ਹੀ, ਤੇ ਉਹਨਾਂ 'ਚ ਦੁੱਧ ਵੀ ਪਾ ਲੈਂਦਾ ਕੋਈ, ਕੋਈ ਬਿਨ ਦੁੱਧ ਤੋਂ ਵੀ ਤਰੀ ਵਾਲੀਆਂ ਕਰ ਲੈਂਦਾ ਹੈਗਾ। ਤੇ ਇਹ ਸੁੱਕੀਆਂ ਹੀ ਬਣਦੀਆਂ ਨੇ ਇਸ ਤਰ੍ਹਾਂ, ਬਹੁਤ ਵਧੀਆ ਟੇਸਟੀ ਬਣਨਗੀਆਂ। ਤੇ ਹੁਣ ਆਪਾਂ ਗੈਸ ਨੂੰ ਸਿਮ ਤੇ ਕਰ ਦਿੰਦੇ, ਸਿਮ ਤੇ ਆਪਾਂ ਇਹਨੂੰ ਦਸ ਮਿੰਟ ਲਈ ਪਕਾਵਾਂਗੇ।
ਹਾਂਜੀ, ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਪੂਰੇ ਦਸ ਨੌ ਦਸ ਮਿੰਟ ਲੱਗੇ ਨੇਗੇ। ਆਪਾਂ ਸਿਮ ਤੇ ਧਰ ਕੇ ਰੱਖ ਤਾਂ ਧਰ ਕੇ ਢੱਕਤੀ ਸੀ ਚੰਗੀ ਤਰ੍ਹਾਂ ਸਬਜ਼ੀ, ਤੇ ਨੌ ਦਸ ਮਿੰਟ ਦੇ ਵਿੱਚ ਸਬਜ਼ੀ ਬਿਲਕੁਲ ਐਨ ਰੈਡੀ ਹੋ ਗਈ। ਦੇਖੋ ਸਬਜ਼ੀ ਦਾ ਕਲਰ ਕਿੰਨਾ ਪਿਆਰਾ ਆਇਆ ਤੇ ਕਿੰਨੀ ਵਧੀਆ ਆਈ ਹੈ ਦੇਖਣ ਨੂੰ। ਜਦੋਂ ਜਦੋਂ ਚੀਜ਼ ਅੱਖਾਂ ਨੂੰ ਵਧੀਆ ਲੱਗੇ ਤੇ ਉਹ ਖਾਣ 'ਚ ਵੀ ਸਵਾਦ ਹੁੰਦੀ ਹੈ। ਜਿਹੜੀ ਚੀਜ਼ ਅੱਖਾਂ ਨੂੰ ਵਧੀਆ ਨਾ ਲੱਗੇ, ਉਹ ਖਾਣ 'ਚ ਵੀ ਸਵਾਦ ਨਹੀਂ ਬਣਦੀ ਗੀ। ਤੇ ਦੇਖੋ ਕਿੰਨੀ ਵਧੀਆ ਬਣੀ ਹੈ ਸਬਜ਼ੀ। ਤੇ ਜੇ ਮੇਰੀਆਂ ਵੀਡੀਓ ਭੈਣੇ ਤੁਹਾਨੂੰ ਪਸੰਦ ਆਉਂਦੀਆਂ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਭੈਣੇ, ਤੇ ਮੈਨੂੰ ਮੋਟੀਵੇਟ ਕਰਿਆ ਕਰੋ ਤੇ ਨਿੱਤ ਨਵੀਂ ਵੀਡੀਓ ਪਾਉਣ ਦੇ ਲਈ। ਤੇ ਆਪਣਾ ਚੈਨਲ ਆ bebe de rasoi, ਉਹਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਡੇਲੀ ਨਵੀਂ ਵੀਡੀਓ ਆਉਂਦੀ ਉਹਦੇ ਉੱਤੇ, ਤੇ ਵੱਧ ਤੋਂ ਵੱਧ ਭੈਣੇ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਹਰ ਬੱਚੇ ਤੱਕ ਪਹੁੰਚੇ ਵੀਡੀਓ। ਜਿਨ੍ਹਾਂ ਬੱਚਿਆਂ ਨੇ ਇਹ ਆਪਾਂ ਤੋਂ ਸਿੱਖ ਕੇ ਬਣਾਉਣੀਆਂ ਨੇਗੀਆਂ, ਉਹਨਾਂ ਤੱਕ ਵੀਡੀਓ ਪਹੁੰਚਾਇਆ ਕਰੋ ਭੈਣੇ ਵੱਧ ਤੋਂ ਵੱਧ। ਤੇ ਚੱਲ ਭੈਣੇ, ਮਿਲਦੇ ਆਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ ਸਵੇਰੇ ਨੌ ਵਜੇ ਭੈਣੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਚੰਗਾ ਭੈਣੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।